ਲਓ, ਜਿੰਦ ਕੌਰ ਗੱਡੀ ਚਲਾਉਣੀ ਸਿੱਖ ਗਈ ਸਾਡੀ। ਐਨ ਮੁਕਾ ਜਿੰਦ ਕੌਰ, ਫਤਿਹ ਬੁਲਾਓ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੇ ਚੱਲੇ ਜਿੰਦੂ ਅੱਜ? ਹੈਂ, ਚੱਲੇ ਮਾਨੇ ਚੱਲੇ ਆ? ਹਾਂ, ਮਾਨੇ ਚੱਲੇ ਆ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਸਾ- ਅਸੀਂ ਜਾਣਾ ਹੈ ਨਥੂਪੁਰ, ਉੱਥੇ ਸਾਡਾ ਗੈਟ ਟੂਗੇਦਰ ਆ।
ਹਾਂ,
ਕਿਵੇਂ ਗੈਟ ਟੂਗੇਦਰ? ਮਤਲਬ ਵੀ ਭੂਆ ਨੇ ਵੀ ਆਉਣਾ ਆ।
ਅੱਜ ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਆ ਉੱਥੇ।
ਹਾਂਜੀ।
ਮਤਲਬ ਕਿ ਆਹ ਦਿਨਾਂ 'ਚ ਆਉਂਦੇ ਹੁੰਦੇ ਉਂਝ ਵੀ ਸਾਰੇ।
ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਸਾਰੇ ਕੋਈ ਰੱਖੜੀ ਬੰਨੇ ਜਾਂ ਨਾ ਬੰਨੇ, ਆਪਣੇ ਭੈਣ ਭਰਾਵਾਂ ਕੋਲ ਹਰ ਕੋਈ ਇਕੱਠਾ ਹੁੰਦਾ ਹੀ ਆ।
ਹਾਂ, ਸਾਡੀ ਭੂਆ ਵੀ ਆ ਜਾਂਦੀ
ਹਨਾ? ਸਾਡੀ ਭੂਆ ਉਦਾਂ ਵੀ ਆਉਂਦੀ ਹੈ, ਚਲੋ ਫਿਰ ਵੀ।
ਕਿਉਂਕਿ ਉਹ ਅਸਲ ਚ ਨਾ ਅਸੀਂ
ਭੂਆ- ਭੂਆ ਨੂੰ ਵੀ ਚਾਅ ਵਾ ਵੀ ਚਾਰ ਵੱਟ ਕੇ ਆਉਂਗੀ।
ਅਸਲ ਚ ਨਾ ਅਸੀਂ ਨਾਲੇ ਭੂਆ ਕਿੰਨਾ ਚਿਰ ਹੋ ਗਿਆ ਇਕੱਠੇ ਰਹਿ ਨਹੀਂ ਨਥੂਪੁਰ।
ਹਾਂਜੀ, ਤੇ ਭੂਆ ਵੀ ਸਾਡੇ ਕਰਕੇ ਰੁਕੀ ਹੋਈ ਸੀਗੀ।
ਭੂਆ ਪੁੱਛਣ ਦੀ ਜੇ ਤੁਸੀਂ ਆਉਣਾ ਆ ਜਾਓ, ਫੇਰ ਹੀ ਮੈਂ ਆਉਣਾ, ਨਹੀਂ ਤਾਂ ਮੈਂ ਸਵੇਰੇ ਆਉਣਾ। ਅਸੀਂ ਆਉਂਦਾ ਆ। ਹੁਣ ਅਸੀਂ ਨਿਕਲੇ ਆ, ਤਿੰਨ ਇੱਕ ਹੀ ਹੋਏ ਆ ਇੱਥੋਂ, ਅਜੇ ਅਸੀਂ ਜਾਣਾ ਨੌਰੰਗਾਬਾਦ।
ਹਾਂਜੀ।
ਮਾੜਾ ਜਿਹਾ ਕਿਸੇ ਕੋਲ ਭੂਪਾ ਆਪਦੀ ਨੀਂਦ ਪੂਰੀ ਕਰਦਾ, ਦੁੱਧ ਪੀ।
ਸਾਡਾ ਭੂਪਾ ਸੌਂ ਗਿਆ।
ਬਹੁਤ ਤੰਗ ਕਰਦੀ ਏ, ਬਹੁਤ ਜ਼ਿਆਦਾ।
ਸਿੰਘ ਸਾਹਿਬ ਧੌਣ ਟੇਢੀ ਹੋਈ।
ਕੋਈ ਨੀ, ਕੋਈ ਨਹੀਂ, ਕੋਈ ਨੀ।
ਬਸ ਰਿਲੈਕਸ ਹੋ ਕੇ ਸੁੱਤੀ ਹੈ, ਸੁੱਤੀ ਰਵੇ ਹਨਾ। ਤੇ
ਘੰਟਾ ਕਿਨੇ ਸੌਣਾ, ਫਿਰ ਖਿੜੀ ਰਹੂਗੀ।
ਹਾਂਜੀ, ਤੇ ਮੈਂ ਵੀ ਅੱਜ ਆਪਣੀ ਸਦੀਆਂ ਪੁਰਾਣੀ ਕੱਢ ਕੇ ਡਰੈਸ ਪਾਈ। ਇਹ ਮੇਰੀ ਨਾ ਵਿਆਹ ਤੋਂ ਵੀ ਪਹਿਲਾਂ ਦੀ ਆ, ਈਵਨ ਇੱਥੋਂ ਤੱਕ ਵੀ ਮੈਨੂੰ ਲੱਗਦਾ ਸਿੰਘ ਸਾਹਿਬ ਇਹ ਦੋ ਹਜ਼ਾਰ ਉੱਨੀ ਦੀ ਆ, ਅਠਾਰਾਂ ਉੱਨੀ ਦੀ, ਉੱਨੀ ਦੀ ਆ। ਹਾਂ।
ਕੈਨੇਡਾ ਗਿਆ ਉਦੋਂ ਦੀ ਆ।
ਨਹੀਂ ਨਹੀਂ, ਅ- ਕੈਨੇਡਾ ਤੇ ਬੀਚ ਗਏ ਆ। ਇਹ ਪਹਿਲਾਂ ਦੀ ਲਈ ਹੋਈ ਸੀ, ਕਿਤੇ ਪੈਂਦੀ ਨਹੀਂ ਕਿਉਂਕਿ ਦੀਵਾਨ ਤੇ ਹੀ ਆਪਾਂ ਜਾਂਦੇ ਹੁੰਦੇ ਸੀ।
ਦੀਵਾਨ।
ਕੈਨੇਡਾ ਗਈਆਂ, ਉੱਥੇ ਸਿਰਫ ਮੈਨੂੰ ਲੱਗਦਾ ਮੈਂ ਦੋ ਵਾਰੀ ਪਾਈ ਆ। ਤੇ ਉਸ ਤੋਂ ਬਾਅਦ ਇੱਕ ਵਾਰ ਚੇਤਾ ਤੁਹਾਨੂੰ ਕਿ ਜਦੋਂ ਤੁਹਾਡੇ ਵਿਆਹ ਦੀਆਂ ਸ਼ੇਰਵਾਨੀਆਂ ਚੱਕਣ ਗਏ ਸੀ ਤੇ ਪਾਪਾ ਦੇ ਕੁੜਤੇ ਪਜਾਮੇ, ਕਿਉਂਕਿ ਇਹਨਾਂ ਦੀ ਸ਼ੇਰਵਾਨੀ ਤੇ ਪਾਪਾ ਦੇ ਕੁੜਤੇ ਪਜਾਮੇ ਤੇ ਪਾਪਾ ਦੀਆਂ ਬਾਸਕਟਾਂ ਵਗੈਰਾ ਸਾਰਾ ਕੁਝ ਜਿਵੇਂ
ਮੈਨੂੰ ਲੱਗਦਾ ਮੈਨੂੰ ਐਤਕੀ ਸਾਰੀਆਂ ਨਵੀਆਂ ਸਵਾਉਣੀਆਂ ਪੈਣੀਆਂ ਵਾਸਕਟਾਂ।
ਇਹ ਟਾਈਟ ਹੋ ਗਈਆਂ ਇਹਨਾਂ ਦੇ।
ਨਹੀਂ ਕੋਈ ਵੀ।
ਤੇ ਉਹ ਸਾਰੀਆਂ ਉੱਥੇ ਸੀ ਤੇ ਫਿਰ ਉਦੋਂ ਇੱਕ ਵਾਰੀ ਪਾਈ ਤੇ ਜਾਂ ਹੁਣ ਇਹ ਅ, ਬ- ਮੈਂ ਕਦੇ ਸੋਚਿਆ ਨਹੀਂ ਵੀ ਮੇਰੇ ਆ ਵੀ ਜਾਊਗੀ। ਥੋੜੀ ਜਿਹੀ ਸੈੱਟ ਕਰਾਉਣੀ ਪਈ ਆ ਕਿਉਂਕਿ ਬੱਚੇ ਤੋਂ ਬਾਅਦ ਥੋੜਾ ਜਿਹਾ ਫਰਕ ਪੈਂਦਾ ਹੀ ਆ ਹਨਾ ਸਰੀਰ ਦਾ। ਉਦਾਂ ਵੀ ਜਿਵੇਂ ਜਿਵੇਂ ਗਾਂਹ ਜਵਾਨੀ ਵੀ ਨਹੀਂ ਸਦਾ ਰਹਿਣੀ, ਬੁਢਾਪਾ ਵੀ ਸਦਾ ਨਹੀਂ ਰਹਿਣਾ ਤੇ ਮੋਟਾਪਾ ਵੀ ਸਦਾ ਨਹੀਂ ਰਹਿਣਾ।
ਹਾਂ।
ਉਹ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿਵੇਂ ਆਪਣੇ ਆਪ ਨੂੰ ਸੈੱਟ ਕਰਦੇ ਹੋ। ਕਰ ਲਿਆ ਬਥੇਰਾ ਜਿੰਨਾ ਕੁ ਕਰ ਸਕਦੇ ਸੀ, ਕਿਉਂ ਹੈ ਸਿੰਘ ਸਾਹਿਬ?
ਬਿਲਕੁਲ ਬਿਲਕੁਲ।
ਬਾਕੀ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੋਤੇ ਆ। ਸਾਡੇ ਬਾਪੂ ਜੀ ਘੋੜੇ ਤੇ ਸਵਾਰ ਹੁੰਦੇ ਸੀ, ਕਹਿੰਦੇ ਥੋੜਾ ਚਿਰ ਘੋੜਾ ਚੱਲਦਾ ਸੀ ਤੇ ਘੋੜਾ ਹੀ ਬਦਲਣਾ ਪੈ ਜਾਂਦਾ ਸੀ ਥੱਲੇ, ਤੇ ਇਸ ਕਰਕੇ ਮਾਣ ਨਹੀਂ ਕਰੀਦਾ ਸੀ। ਹੱਸਦੀਆਂ, ਮਜ਼ਾਕ ਕਰਦੀਆਂ ਵੀ ਹੱਸਦੇ ਖੇਡਦੇ ਰਹਿਣਾ ਚਾਹੀਦਾ ਵਾ। ਜਦੋਂ ਕੋਈ ਇਹ ਨਾ ਮੈਨੂੰ ਛੋਟੀ ਹੁੰਦੀ ਹੈ ਨਾ ਕਿ ਹਨਾ ਕਹੀ ਦਿੰਦੇ ਆ ਵੀ ਮੋਟੋ ਹੈ ਸਿੰਘ ਸਾਹਿਬ, ਮੈਂ ਕਹਿਣਾ ਵੀ ਚਲੋ ਕੋਈ ਨਹੀਂ, ਹਰਗੋਬਿੰਦ ਸਾਹਿਬ ਮਹਾਰਾਜ ਦੀ ਧੀ ਆ, ਮਹਾਰਾਜ ਦਾ ਪ੍ਰਚਾਰ ਕਰਦੀ ਆ। ਮਹਾਰਾਜ ਵੈਸੇ ਭਾਰੇ ਨਹੀਂ ਸੀਗੇ ਉਦਾਂ, ਮਹਾਰਾਜ ਦਾ ਸਰੀਰ ਹੀ ਏਡਾ ਸੀ, ਕੱਦ ਕਾਠ ਹੀ ਏਡਾ ਸੀਗਾ ਗੁਰੂ ਸਾਹਿਬ ਦਾ। ਵੈਸੇ ਦੇਖਿਆ ਜਾਵੇ ਸਿੰਘ ਸਾਹਿਬ, ਹਾਈਟ ਮੇਰੀ ਵੀ ਹੈਗੀ ਆ ਤੇ ਹਾਈਟ ਦੇ ਹਿਸਾਬ ਨਾਲ ਠੀਕ ਆ।
ਹਾਈਟ ਹੈਗੀ ਆ। ਛੋਟੀ ਤੂੰ ਮੇਰੇ ਤੋਂ।
ਹਾਂਜੀ।
ਇੰਨੀ ਛੋਟੀਆਂ ਤੂੰ ਮੇਰੇ।
ਹਾਂਜੀ, ਤੇ ਤੁਸੀਂ ਕਿੰਨੇ ਫੁੱਟ ਆ?
ਮੈਨੂੰ ਪਤਾ ਹੀ ਨਹੀਂ, ਪਤਾ ਹੀ ਨਹੀਂ।
ਪੰਜ ਫੁੱਟ ਕਿੰਨੇ ਇੰਚ ਆ? ਮਤਲਬ ਤੁਸੀਂ ਛੇ ਫੁੱਟ ਦੇ ਲਾਗੇ ਛਾਗੇ ਹੈਗੇ ਆ, ਹੈਗੇ ਹੋ, ਤੇ ਥੋੜਾ ਜਿਹਾ ਇੱਕ ਦੋ ਇੰਚ ਘੱਟ ਹੋਣਗੇ।
ਹਾਂ, ਹੋ ਸਕਦਾ, ਹਾਂ।
ਮੇਰੀ ਪੰਜ ਅੱਠ ਨੌ ਹਾਈਟ ਹੈਗੀ ਆ।
ਚਲ
ਚਲੋ ਜੀ, ਹੁਣ ਮੈਂ ਪਤਾ ਕਿੱਦਾਂ, ਮੈਂ ਜਦੋਂ ਜਿੰਦ ਹੋਈ ਉਦੋਂ ਮੈਂ ਲੰਬੀ ਹੋ ਗਈ ਸੀ, ਕਿਉਂਕਿ ਮੈਂ ਬਹੁਤ ਜ਼ਿਆਦਾ weight ਜਿਹੜਾ ਗੇਨ ਹੋਇਆ, ਨਾਰਮਲ ਗੱਲ ਆ ਹਨਾ, ਹੋ ਹੀ ਜਾਂਦਾ ਵਾ, ਕਿਉਂਕਿ ਸਵੈਲਿੰਗ ਹੀ ਇੰਨੀ ਜ਼ਿਆਦਾ ਮੇਰੇ ਰਹਿੰਦੀ ਸੀ, ਕਿਉਂਕਿ ਮੈਂ ਮਹਾਰਾਜ ਦੀ ਕਿਰਪਾ ਨਾਲ ਪ੍ਰਚਾਰ ਦੀ ਸੇਵਾ ਮਹਾਰਾਜ ਨੇ ਮੇਰੇ ਤੋਂ ਨਿਰੰਤਰ ਲਈ ਆ। ਚਾਰ ਦਿਨ ਮੈਂ ਛੁੱਟੀ ਕੀਤੀ ਆ ਤੇ ਚੌਥੇ ਦਿਨ ਜਿੰਦ ਕੌਰ ਜੀ ਆ ਗਏ ਨਾ, ਜਨਮ ਲੈ ਲਿਆ, ਤੇ ਸਮੇਂ ਤੋਂ ਪਹਿਲਾਂ ਹੋਈ ਹੈ ਥੋੜਾ ਜਿਹਾ, ਪਰ ਬੜੀ ਕਿਰਪਾ ਸੀ ਮਹਾਰਾਜ ਦੀ। ਅਚਾਨਕ ਹਸਪੀਟਲ ਗਿਆ, ਉਹ ਕਹਿੰਦੇ ਚਲੋ ਠੀਕ ਆ ਵੀ, ਉਹਨਾਂ ਵੇਖਿਆ ਵੀ ਇਹਦਾ weight ਵੂਟ ਸਾਰਾ ਕੁਝ ਠੀਕ ਆ। ਡਾਕਟਰ ਤੁਹਾਨੂੰ ਪਤਾ ਹੀ ਕੀ ਕਰਦੇ ਹੁੰਦੇ ਹਨਾ ਸਿੰਘ ਸਾਹਿਬ, ਕਾਬੂ ਆਓ ਤੇ ਤੁਸੀਂ ਗਏ।
ਉਹਨਾਂ ਦੇ ਕਾਬੂ ਆਓ ਸਹੀ ਹੋਣ ਜਾਂ।
ਉਹ ਕੰਮ ਮੇਰੇ ਨਾਲ ਹੋਇਆ, ਨਹੀਂ ਤਾਂ ਇਦਾਂ ਦਾ ਕੋਈ ਸਿਸਟਮ ਨਹੀਂ ਸੀ। ਖੈਰ, ਜੁੜੇ ਰਹੋ ਵਲੌਗ ਨਾਲ।
ਚਲੋ ਇੱਧਰ ਇੱਧਰ ਕੋਲ ਲੈ ਮੇਰਾ ਬਾਬਾ ਕਿੰਨੇ ਨਾਲ ਲੈ ਗਿਆ ਹੈ
ਨਾ ਨਾ, ਪਾਪਾ ਨੇ ਵੀ ਦਿਖਾਉਣਾ, ਪਾਪਾ ਦੀ
ਵਿਖਾਦਾ ਪਾਪਾ ਨੂੰ। ਪਾਪਾ ਕਾ ਆਦਾ ਅੰਦਰ ਢਵਾ ਢਵਾਈ ਚੱਲਣ ਦੀ ਤੇ ਪਾਪਾ ਆਪ ਹੀ ਲੱਗਾ। ਬੱਦਲ ਵੇਖੋ ਤੇ ਇਹ ਕਮਸਾ ਕਮਸਾਨ ਦਾ ਯੁੱਧ ਚੱਲ ਪਿਆ ਵਾ।
ਨਹੀਂ ਰੋਂਦੀ, ਨਹੀਂ ਰੋਂਦੀ।
ਓਏ
ਆ ਜਾ, ਆ ਜਾ,
ਲੜ ਪਏ ਆ। ਆ ਕੀ ਹੋਇਆ, ਕੀ ਹੋਇਆ ਗੁੰਮਣ, ਕੀ ਆ? ਲੈ ਇਧਰ ਵੇਖ,
ਹੋ ਕਰਦੇ
ਦੱਸੋ ਚਾਚੀ ਕਿੱਦਾਂ ਬੋਲਦੀ ਪੁੱਤ?
ਢੱਡ ਵੀ ਵਜਾ ਦੇ, ਢੱਡ ਵੀ,
ਢੱਡ ਦੇਖਾ ਚੱਲ।
ਢੱਡ ਵਜਾ ਕੇ ਕਰ, ਢੱਡ ਵਜਾ ਕੇ ਕਰ, ਢੱਡ ਵਜਾ ਕੇ।
ਢੱਡ ਵਜਾ, ਢੱਡ ਵਜਾ ਕੇ, ਢੱਡ ਵਜਾ
ਚਲੋ ਦੱਸੋ ਹੁਣ ਕਿੱਦਾਂ ਬੋਲਦੀ ਦਲੇਰ? ਦਲੇਰ ਕਿੱਦਾਂ ਬੋਲਦੀ ਪੁੱਤ?
ਉਹ ਗਾੜ
ਤੂੰ ਵੀ ਗਾਓ। ਹਾਂ,
ਗਾ ਜਦ
ਲੈ ਆ ਲੈ,
ਇਹ ਤਾਂ ਇਹ ਤਾਂ ਰਾਗਾ ਲਿਆ। ਤੂੰ ਵੀ ਬੋਲ ਦਲੇਰ, ਕਿੱਦਾਂ ਕਰਦੀ ਹੈ?
ਢੱਡ ਵਜਾ ਢੱਡ
ਜੇ ਤੂੰ ਵੀ ਗਾ ਕੇ ਸੁਣਾ ਤੇ ਸਾਡੇ ਜਿਗਰੇ ਸ਼ੇਰਾਂ ਵਾਲੇ। ਚੱਲ ਪਹਿਲਾਂ ਗਾ, ਪਹਿਲਾਂ ਗਾ।
ਨਾ।
ਗੋਲ ਦਮਾਲੇ ਗਾਤਰੇ ਕਾਲੇ ਆਏ, ਬੋਲੋ ਸਤਿਗੁਰ ਨਾਨਕ ਦੇਵ ਜੀ।
ਗੁਰਮਨ, ਤੂੰ ਵੀ ਬੋਲ, ਤੂੰ ਵੀ ਬੋਲ।
ਚੱਲ ਅੱਗੇ। ਮੈਂ ਤਾਂ ਕਾਲੂ ਪਿਤਾ ਹੈ, ਮਾਤਰ ਪਿਤਾ ਜਾਏ ਜਿੰਦ ਹੋ।
ਐਨ ਮੂੰਹ ਕਰਕੇ।
ਗੁੰਮਨ ਤੂੰ ਵੀ ਗਾ।
ਗੁਰਮਨ, ਗੁਰਮਨ ਤੂੰ ਵੀ ਬੋਲ। ਗੁਰਮਨ, ਐ ਕਰਕੇ।
ਚਲੋ ਸਾ।
ਅਗਲਾ ਦਿਨ ਚੜੇ ਨੂੰ ਤਾਂ ਟਾਈਮ ਬਾਬਾ ਉਂਝ ਹੋ ਗਿਆ ਸੀ, ਪਰ ਇੱਥੇ ਆਣ ਕੇ ਹੁਣ ਸਵੇਰੇ ਸਵੇਰੇ ਰੌਣਕਾਂ ਲੱਗੀਆਂ ਵਾ। ਦਲੇਰ ਤਿਆਰ ਹੁੰਦੀ ਤੇ ਦੋਵੇਂ ਭੈਣ ਭਰਾ ਲੱਗੇ ਆ, ਪਤਾ ਹੀ ਨਹੀਂ ਦੰਦੀ ਦੰਦੀ ਕਦੋਂ ਹੋ ਜਾਣਾ। ਹਾਂ ਚੱਲ ਫਤਿਹ ਬੁਲਾ ਪਹਿਲਾਂ, ਫਤਿਹ ਬੁਲਾਓ ਦੋਵੇਂ ਜਣੇ, ਫਤਿਹ ਬੁਲਾਓ ਜਿੰਦ। ਚਲੋ ਜਿੰਦ ਤੂੰ ਵੀ ਫਤਿਹ ਬੁਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਢੱਡ ਵਜਾ ਖਾ, ਢੱਡ ਕਿੱਦਾਂ ਵਜਾਉਣਾ? ਵਜਾ ਢੱਡ, ਢੱਡ ਵਜਾ ਗੁੰਮਣ, ਤੂੰ ਵੀ ਵਜਾ। ਚੱਲ ਜਿੰਦ ਤੂੰ ਢੱਡ ਵਜਾ ਵਿਖਾ ਦੇ।
ਤੂੰ ਵੀ ਜਾ।
ਨਹੀਂ ਨਹੀਂ, ਹਾਂ ਹਾਂ। ਗਾਉਣਾ ਕਿੱਦਾਂ ਨਾ, ਗਾ ਕੇ ਵਿਖਾ, ਗਾ ਕੇ ਗਾਓ। ਆ ਚੱਲ ਜਿੰਦੂ, ਤੇਰੀ ਵਾਰੀ, ਤੂੰ ਵੀ ਗਾ ਕੇ ਵਿਖਾ ਹੁਣ। ਇਹ ਦੇਖ ਗੰਦਾ ਕਾਕਾ ਜਿੰਦੂ। ਚਾ ਵੇਖਿਆ ਗੁੰਮਣ ਗਾਉਂਦਾ ਹੋਵੇ ਆਹ।
ਪਾਤਸ਼ਾਹ ਜੀ ਮਹਾਰਾਜ, ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤੈਨੂੰ ਸਵਾਰਿਆ ਸਤਿਗੁਰ ਪਾਤਸ਼ਾਹ ਜੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਤੇ ਤੁਹਾਨੂੰ ਪਹਿਲਾਂ ਹੀ ਮਾਰਦੀ ਆਉਂਦਾ।
ਉਹ ਮਿਕਸ ਜਿਹਾ ਹੋ ਗਿਆ।
ਉਹ ਆ ਕੋਈ ਨੀ, ਕੋਈ ਨੀ।
ਨਹੀਂ, ਹਾਂ, ਫੇਸਬੁੱਕ ਤੇ ਸੀ ਮੁੰਡਾ ਸਟੋਰੀਆਂ ਜਿਹਾ ਸੁਣਾਉਂਦਾ ਹੁੰਦਾ।
ਆ ਗਿਆ।
ਐਤਕੀ ਵਾਹ ਚਿਰਾਂ ਬਾਅਦ ਗੇੜਾ ਮਾਰਿਆ।
ਫੇਸਬੁੱਕ ਕੈਨੇਡੀਅਨ ਆ।
ਨਹੀਂ, ਅਸੀਂ ਗੇੜਾ ਮਾਰਦੇ ਰਹੀਦਾ ਦਾ ਅਸੀਂ ਆਈਦਾ ਰਾਤ ਭਰ। ਕਿੱਥੇ ਚੱਲੇ ਜਾਓ? ਆਜੋ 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 ਆਜੋ।
ਅਸੀਂ ਵੀ ਆਉਣ ਡਏ।
ਕਿੰਨਾ ਸੋਹਣਾ ਮੌਸਮ ਸੀ। ਲੈ ਆ ਦੋ ਦੋ ਨੰਬਰ ਵੀ ਆਉਂਦੇ ਪਿੱਛੇ ਨਾਲ।
ਆਦੇ ਮੇਰੀ ਭਾਰੀ ਜੀ ਨਨਾਣ।
ਆਜੋ ਇੱਧਰ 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 ਘਰੇ ਆਜੋ, ਇੱਧਰ ਆਜੋ ਗੁੰਮਣ, ਇੱਧਰ ਘਰੇ ਆਜੋ ਆਜੋ ਆਜੋ। ਲੈ ਇੱਧਰ ਤਾਂ ਵੱਜੇ ਨਿਆਰੇ ਅੱਜ। ਕਿੱਦਾਂ ਫਿਰ ਦਲੇ ਕੋ ਪਕੌੜਿਆਂ ਦੇ ਪਕੌੜੇ ਕਿੱਦਾਂ ਰੋਬਨ ਫਿਰ ਆਉਂਦੇ ਨਿਆਰੇ?
ਬਸ ਬਹੁਤ ਵਧੀਆ। ਤੁਸੀਂ ਖਾਓ ਪੁੱਤ।
ਆਉਂਦੇ ਨੇ ਨਿਆਰੇ ਜਾਂਦੇ ਨੇ।
ਨਹੀਂ, ਬਾਬੇ ਜੋਨੀ ਹੋਣਾ ਵਾਂਗੂ ਨਜ਼ਾਰੇ ਆਉਣ ਡੇ ਨੇ, ਜਾਣ ਡੇ ਨੇ।
ਬਾਬਾ ਜੋਨੀ ਜੀ ਨੇ, ਬਾਬਾ ਜੀ ਬਾਬਿਆਂ ਨੂੰ, ਬਾਬੇ ਜੋਨੀ ਉਹਨਾਂ ਨੂੰ ਗਲਤ ਬੋਲਦੇ, ਪਰ ਉਹ ਸਾਫ ਦਿਲ ਵਾਲਾ ਬੰਦਾ ਨਹੀਂ ਹੈਗਾ।
ਹੂੰ ਪਕੌੜੇ ਕਾਹਦੇ ਖਾਣੇ? ਮੇਰੇ ਵੱਲ ਤਾਂ ਖਾਣਾ ਕੈਮਰਾ ਕਰਦੀ ਹਾਂ।
ਬਾਬੇ ਜੀ ਨਾਲ ਮੈਂ ਸਾਫ ਦਿਲ ਦਾ ਬੰਦਾ ਨਹੀਂ ਹੈਗਾ, ਜੋ ਹੈਗਾ ਦਿਲ ਚੋਂ ਮੂੰਹ ਤੇ ਆ, ਇਹ ਨਹੀਂ ਮੁਣ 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 ਮੁਣ।
ਨਾਲੇ ਮੇਰੀ ਗੱਲ ਸੁਣੋ, ਜੇ ਤੁਸੀਂ ਆਂਦੇ ਵੀ ਹੱਸਦੇ ਆ, ਹੱਸਣਾ ਬੰਦ ਨਹੀਂ ਹੈਗਾ। ਕਿਸੇ ਦਾ ਮਜ਼ਾਕ ਕਰਕੇ ਹੱਸਣਾ ਉਹ ਮਾੜਾ ਵਾ, ਜੋ ਤੁਸੀਂ ਲੋਕ ਕਰਦੇ ਹੋ ਵੀ ਬਾਬਾ ਜੀ ਦੀ ਵੀਡੀਓ ਦੇਖ ਕੇ ਮ- ਮਾੜਾ ਕਰਕੇ ਹੱਸਦੇ, ਕਿਸੇ ਦਾ ਮਜ਼ਾਕ ਉਡਾ ਕੇ।
ਹਾਂ ਹੂੰ
ਉਹ ਤਾਂ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਹੋ ਤੇ ਮਾੜਾ ਨਹੀਂ ਹੈਗਾ। ਮਹਾਰਾਜ ਨੇ ਇਹ ਕਿਤੇ ਨਹੀਂ ਲਿਖਿਆ ਵੀ ਹਾਂ ਵੀ ਤੁਸੀਂ ਹੱਸੋ ਹੀ ਨਾ।
ਮਾੜਾ ਵਾਹ,
ਕਿਸੇ ਦਾ ਗਰੀਬ ਦਾ ਮਜ਼ਾਕ ਉਡਾ ਕੇ, ਕਿਸੇ ਦੀ ਦੇਖ ਵੇਖ ਕੇ ਮਜ਼ਾਕ ਉਡਾਉਣਾ, ਉਹ ਜਿਹੜਾ ਉਹ ਪਾਪ ਵਾ।
ਉਹ ਕੀਰਤਨ ਵੇਖੋ ਕਿਦੋਂ ਤੇ ਕਰਨ ਦਾ,
ਬਾਕੀ ਕਰੀਓ ਕੀਰਤਨ ਵੇਖੋ, ਉਹਨਾਂ ਦੀ ਸੇਵਾ ਵੇਖੋ। ਮੈਨੂੰ ਨੀ ਲੱਗਦਾ ਤੁਹਾਡਾ ਵੀ ਇੰਨਾ ਕੁਛ ਸਾਡੇ ਵਰਗੇ ਉਹ- ਉਹਨਾਂ ਜਿੰਨਾ ਨਿਤਨੇਮ ਸਿਮਰਨ ਕਰਦੇ ਹੋਣਗੇ।
ਘਰ ਬਾਹਰ ਕਿਦੋਂ ਦਾ ਛੱਡ ਕੇ ਕੀਰਤਨ ਦੇ ਲਾਈਨ 'ਚ ਲੱਗੇ, ਉਹ ਵੀ ਵੇਖੋ ਨਾ।
ਹੂੰ ਨਜ਼ਾਰੇ ਜੰਮਦਿਆਂ ਨੂੰ ਥੋੜ੍ਹਾ ਨਾ ਮਿਲਣ ਲੱਗ ਜਾਂਦੇ ਆ, ਮਿਹਨਤ ਕਰੋਗੇ ਤੇ ਨਜ਼ਾਰੇ ਮਿਲਦੇ ਆ।
ਅਸੀਂ ਨਾ ਇੱਕ ਰਾ ਪ੍ਰੋਗਰਾਮ ਤੇ ਗਏ ਸੀ ਨਾਨਕਸਰ ਲਾਗੇ, ਉੱਥੇ ਨਾ ਕਿ ਘਰੇ ਬਾਬੇ ਜੋਨੀ ਜੀ ਦੀ ਵੀਡੀਓ ਵੇਖੀ ਸੀ ਨਿੱਕੇ ਹੁੰਦੇ, ਬਾਬੇ ਕੁੰਦਨ ਸੋਹਣਾ ਵੇਲੇ ਦੇ। ਚਲੋ
ਪੇਟ ਚ ਨਹੀਂ ਪਾਇਆ।
ਜਿੰਦੂ ਚੱਲੀਏ,
ਦੇਖਿਓ ਤਾਂ ਇਹਦੀ ਦਸਤਾਰ ਵੀ ਕੀ ਪਈ ਜਾਂਦੀ ਹੈ। ਨਾ
ਗਰਮਾ
ਬਾਪਾ ਦਾਦੂ ਨੇ
ਵੇਖਿਆ ਪੈਸਿਆਂ ਦਾ ਲੈਣ ਦੇਣ ਦਾ ਰੌਲਾ ਚੱਲਣ ਦਿਆ। ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ। ਜਿੰਦੂ ਜਿੰਦੂ ਬਾਏ ਬਾਏ ਕਰ ਦੇ, ਜਿੰਦੂ ਬਾਏ ਬਾਏ ਕਰੋ ਸਾਰਿਆਂ ਨੂੰ, ਬਾਏ ਬਾਏ।
ਹੈਗਾ।